ਸਾਲ ਦਾ ਪਹਿਲਾ ਸੂਰਜ ਗ੍ਰਹਿਣ ਜਿਹੜਾ ਲੱਗਣ ਜਾ ਰਿਹਾ, ਪੰਜ ਦੇਸ਼ਾਂ ਦੇ ਵਿੱਚ ਇਹ ਸੂਰਜ ਗ੍ਰਹਿਣ ਲੱਗਣਾ ਹੈ। ਸਮਾਂ ਵੀ ਤੁਹਾਨੂੰ ਦੱਸਾਂਗੇ ਕਿ ਇਸ ਸਾਲ ਦਾ ਪਹਿਲਾ ਜਿਹੜਾ ਸੂਰਜ ਗ੍ਰਹਿਣ ਲੱਗਣਾ ਹੈ, ਉਸ ਦਾ ਸਮਾਂ ਕੀ ਰਹੇਗਾ ਤੇ ਕਦੋਂ ਇਹ ਲੱਗਣਾ ਹੈ ਸੂਰਜ ਗ੍ਰਹਿਣ, ਸਾਲ ਦਾ ਜਿਹੜਾ ਪਹਿਲਾ ਸੂਰਜ ਗ੍ਰਹਿਣ। ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੇ ਸਵਾਲ ਹੁੰਦੇ ਨੇ ਕਿ ਇਸ ਦੇ ਵਿੱਚ ਕੀ ਕੁਝ ਕਰਨਾ ਚਾਹੀਦਾ ਹੈ ਤੇ ਕੀ ਕੁਝ ਨਹੀਂ। ਤਾਂ ਪੰਜ ਦੇਸ਼ਾਂ ਦੇ ਵਿੱਚ ਇਸ ਦਾ ਅਸਰ ਜਿਹੜਾ ਦੇਖਣ ਨੂੰ ਮਿਲੇਗਾ। ਰਾਤ 9 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਇਸ ਦਾ ਅਸਰ ਜਿਹੜਾ ਦੇਖਣ ਨੂੰ ਮਿਲੇਗਾ। ਜੋ ਸੂਰਜ ਗ੍ਰਹਿਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਸਾਲ ਦਾ ਇਹ ਪਹਿਲਾ ਸੂਰਜ ਗ੍ਰਹਿਣ ਲੱਗਣ ਜਾ ਰਿਹਾ, ਤਾਂ ਜਿਹੜੇ ਪੰਜ ਦੇਸ਼ ਨੇ ਜਿਹੜੇ ਕਿ ਰਾਤ 9 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਇਹਦਾ ਪ੍ਰਭਾਵ ਜਿਹੜਾ ਦੇਖਣ ਨੂੰ ਮਿਲੇਗਾ। America, Canada, Mexico, North America, Great North America ਤੇ ਇਹਨਾਂ ਜਗ੍ਹਾਵਾਂ ਤੇ ਜਿਹੜਾ ਹੈ ਦੇਖਣ ਨੂੰ ਮਿਲੇਗਾ। ਹਾਲਾਂਕਿ ਭਾਰਤ ਦਾ ਜ਼ਿਕਰ ਇਸ ਦੇ ਵਿੱਚ ਫਿਲਹਾਲ ਦੇ ਲਈ ਨਹੀਂ ਹੋਇਆ ਕਿ ਭਾਰਤ ਦੇ ਵਿੱਚ ਇਸ ਦਾ ਪ੍ਰਭਾਵ ਹੈਗਾ ਕਿ ਨਹੀਂ, ਤਾਂ ਪਰਛਾਵਾਂ ਭਾਰਤ ਦੇ ਵਿੱਚ ਇਸ ਦਾ ਨਹੀਂ ਵੇਖਣ ਨੂੰ ਮਿਲੇਗਾ। ਤਾਂ ਸਾਲ ਦਾ ਇਹ ਪਹਿਲਾ ਗ੍ਰਹਿਣ ਹੈ ਜਿੱਥੇ ਕਿ ਭਾਰਤ ਦੇ ਵਿੱਚ ਇਸ ਸਮੇਂ ਇਹ ਜਾਣਕਾਰੀ ਫਿਲਹਾਲ ਦੇ ਲਈ ਨਹੀਂ ਆਈ ਹੈ ਕਿ ਇੱਥੇ ਇਸ ਜਗ੍ਹਾ ਤੇ ਭਾਰਤ ਦੇ ਵਿੱਚ ਸੂਰਜ ਗ੍ਰਹਿਣ ਲੱਗਣਾ ਹੈ ਜਾਂ ਫਿਰ ਨਹੀਂ ਲੱਗਣਾ। ਤਾਂ ਬਹੁਤ ਲੋਕ ਜਿਹੜੇ ਨੇ ਸੂਰਜ ਗ੍ਰਹਿਣ ਨੂੰ ਲੈ ਕੇ ਪੁੱਛ ਰਹੇ ਸੀਗੇ ਕਿ ਕਈ ਕੰਮ ਹੁੰਦੇ ਨੇ, ਕਿਹੜੇ ਕੰਮ ਕਰਨੇ ਚਾਹੀਦੇ ਨੇ ਇਸ ਦੇ ਵਿੱਚ, ਕਿਹੜੇ ਨਹੀਂ। ਤਾਂ ਆਪਣੀ ਆਪਣੀ ਮਾਨਤਾਵਾਂ ਦੇ ਮੁਤਾਬਕ ਜਿਹੜਾ ਲੋਕ ਇਸ ਗ੍ਰਹਿਣ ਦੇ ਵਿੱਚ ਕੰਮ ਕਰਦੇ ਨੇ। ਤਾਂ ਸਾਲ ਦਾ ਇਹ ਪਹਿਲਾ ਸੂਰਜ ਗ੍ਰਹਿਣ ਹੈ ਜਿੱਥੇ ਕਿ ਪੰਜ ਦੇਸ਼ਾਂ ਦੇ ਵਿੱਚ ਇਸ ਦਾ ਪ੍ਰਭਾਵ ਜਿਹੜਾ ਭਾਰੀ ਪ੍ਰਭਾਵ ਹੋਵੇਗਾ ਇਸ ਵਾਰ ਜਿਹੜਾ ਗ੍ਰਹਿਣ ਲੱਗ ਰਿਹਾ। ਹਾਲਾਂਕਿ ਪਿਛਲੀ ਵਾਰ ਜਿਹੜਾ ਗ੍ਰਹਿਣ ਲੱਗਿਆ ਸੀ ਸੂਰਜ ਗ੍ਰਹਿਣ, ਉਸ ਵਿੱਚ ਕਾਫੀ ਇਸ ਨਾਲੋਂ ਘੱਟ ਪ੍ਰਭਾਵ ਦੇਖਣ ਨੂੰ ਮਿਲਿਆ, ਪਰ ਇਸ ਵਾਰ ਪ੍ਰਭਾਵ ਜ਼ਿਆਦਾ ਕਿਹਾ ਜਾ ਰਿਹਾ ਹੈ। ਜਿਹੜੇ ਵੀ ਮਾਹਿਰਾਂ ਦੇ ਨਾਲ ਵੀ ਗੱਲਬਾਤ ਹੋਈ ਹੈ ਤਾਂ ਉਹਨਾਂ ਦੇ ਵੱਲੋਂ ਵੀ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਇਸ ਵਾਰ ਜਿਹੜਾ 2024 ਦਾ ਸੂਰਜ ਗ੍ਰਹਿਣ ਲੱਗਣ ਜਾ ਰਿਹਾ, ਇਸ ਦਾ ਪ੍ਰਭਾਵ ਜ਼ਿਆਦਾ ਤੋਂ ਜ਼ਿਆਦਾ ਵੇਖਣ ਨੂੰ ਮਿਲੇਗਾ। ਆਪਣੀ ਆਪਣੀ ਮਾਨਤਾਵਾਂ ਦੇ ਮੁਤਾਬਕ ਲੋਕ ਇਸ ਦੇ ਵਿੱਚ ਕੰਮਕਾਰ ਕਰਦੇ ਨੇ। ਤਾਂ ਰਾਤ 9 ਵਜੇ ਤੋਂ ਲੈ ਕੇ ਜਿਹੜਾ 2 ਵਜੇ ਦੇ ਵਿਚਕਾਰ ਇਹ ਪੰਜ ਦੇਸ਼ਾਂ America, Canada, Mexico, North America, Great North America, ਇਹਨਾਂ ਪੰਜ ਜਗ੍ਹਾ ਤੇ ਇਹ ਦੇਖਣ ਨੂੰ ਮਿਲੇਗਾ ਜੋ ਸੂਰਜ ਗ੍ਰਹਿਣ ਦਾ ਪ੍ਰਭਾਵ ਹੈ। ਤਾਂ ਬਹੁਤ ਸਾਰੇ ਲੋਕ ਸੂਰਜ ਗ੍ਰਹਿਣ ਨੂੰ ਲੈ ਕੇ ਸਵਾਲ ਉਠਾਉਂਦੇ ਨੇ ਕਿ ਕੀ ਕੁਝ ਇਸ ਦੇ ਵਿੱਚ ਕਰਨਾ ਪਵੇਗਾ। ਤਾਂ ਭਾਰਤ ਦੇ ਵਿੱਚ ਇਸ ਵੇਲੇ ਜਿਹੜੇ ਵੀ ਲੋਕ ਭਾਰਤ ਦੇ ਇਸ ਵੇਲੇ ਲਾਈਵ ਦੇ ਨਾਲ ਜੁੜੇ ਨੇ, ਤਾਂ ਉਹਨਾਂ ਨੂੰ ਦੱਸ ਦਿੰਦੇ ਹਾਂ ਕਿ ਭਾਰਤ ਦਾ ਜ਼ਿਕਰ ਇਸ ਸਾਲ ਦੇ ਇਸ ਸੂਰਜ ਗ੍ਰਹਿਣ ਦੇ ਵਿੱਚ ਨਹੀਂ ਦੱਸਿਆ ਗਿਆ ਕਿ ਭਾਰਤ ਦੇ ਵਿੱਚ ਇਸ ਦਾ ਪ੍ਰਭਾਵ ਹੈ ਕਿ ਨਹੀਂ ਹੈ। ਤਾਂ ਸਮਾਂ ਜਿਵੇਂ ਕਿ ਤੁਹਾਨੂੰ ਅਸੀਂ ਦੱਸ ਦਿੱਤਾ ਕਿ 9 ਵਜੇ ਰਾਤ ਤੋਂ 2 ਵਜੇ ਦੇ ਵਿੱਚ ਵਿੱਚ ਇਸ ਦਾ ਗ੍ਰਹਿਣ ਦੇਖਣ ਨੂੰ ਮਿਲੇਗਾ। ਤਾਂ ਘਰਾਂ ਤੋਂ ਬਾਹਰ ਨਾ ਜਾਣ ਦੀ ਸਲਾਹ ਦਿੱਤੀ ਜਾਂਦੀ ਹੈ ਪੰਡਤਾਂ ਦੇ ਵੱਲੋਂ ਵੀ, ਮਾਹਿਰਾਂ ਦੇ ਵੱਲੋਂ ਵੀ। ਤਾਂ ਸਮਾਂ ਦੱਸਦੇ ਹਾਂ ਕਿ 9 ਤੋਂ 2 ਵਜੇ ਦੇ ਵਿਚਕਾਰ ਇਹ ਸੂਰਜ ਗ੍ਰਹਿਣ ਲੱਗੇਗਾ। ਸਾਲ ਦਾ ਪਹਿਲਾ ਸੂਰਜ ਗ੍ਰਹਿਣ ਪੰਜ ਦੇਸ਼ਾਂ ਦੇ ਵਿੱਚ ਲੱਗਣ ਜਾ ਰਿਹਾ ਹੈ।
ਤਾਂ America, Canada, Great North America, Mexico, North America, Bharat ਦੇ ਵਿੱਚ ਜਿੱਥੇ ਕਿ ਇਸ ਦਾ ਪ੍ਰਭਾਵ ਨਹੀਂ ਹੈ। ਬਹੁਤ ਲੋਕ ਜਿਹੜੇ ਨੇ ਇਸ ਦੀ ਅਲੱਗ-ਅਲੱਗ ਮਾਨਿਅਤਾਵਾਂ ਹੁੰਦੀਆਂ ਨੇ, ਸਭ ਦੀਆਂ ਅਲੱਗ-ਅਲੱਗ ਜਿਹੜੇ ਮਾਹਿਰ ਹੁੰਦੇ ਨੇ ਉਹਨਾਂ ਦੇ ਵੱਲੋਂ ਸਲਾਹਾਂ ਦਿੱਤੀਆਂ ਜਾਂਦੀਆਂ ਨੇ ਕਿ ਕੀ ਕੁਝ ਕਰਨਾ ਚਾਹੀਦਾ ਇਸ ਦੇ ਵਿੱਚ, ਤਾਂ ਕਿਹੜੇ ਕੰਮ ਹੁੰਦੇ ਨੇ, ਕਿਹੜੇ ਨਹੀਂ ਕਰਨੇ ਚਾਹੀਦੇ, ਤਾਂ ਸਾਰੀ ਜਿਹੜੀ ਜਾਣਕਾਰੀ ਹੁੰਦੀ ਹੈ। ਹਾਲਾਂਕਿ ਭਾਰਤ ਦੇ ਵਿੱਚ ਇਸ ਦਾ ਕੋਈ ਪ੍ਰਭਾਵ ਨਹੀਂ ਦੇਖਣ ਨੂੰ ਮਿਲੇਗਾ।